ਤਾਂ ਅੱਜ ਜਿਸ ਤਰੀਕੇ ਨਾਲ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਉਹ ਦਰੇਸੀ ਵਿਖੇ ਕੱਢੀ ਜਾ ਰਹੀ ਹੈ, ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਅੱਜ ਸ਼ੋਭਾ ਯਾਤਰਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ਵਨੀ ਸਹੋਤਾ ਜੀ ਦੀ ਰਹਿਨੁਮਾਈ ਹੇਠ ਜੋ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਨੂੰ ਸਮਰਪਿਤ ਯਾਤਰਾ ਕੱਢੀ ਜਾਂਦੀ ਹੈ, ਅੱਜ ਉਸੇ ਪੜਾਅ ਤੇ ਅਸੀਂ ਤੁਹਾਨੂੰ ਮਿਲੀ। ਬਹੁਤ ਖੁਸ਼ੀ ਦੀ ਲਹਿਰ ਹੈ। ਦੇਖੋ, ਪੱਬਾ ਭਾਰ ਨੇ ਲੋਕ ਬੜੇ ਚਾਵਾਂ ਦੇ ਨਾਲ ਵਾਲਮੀਕੀ ਮਹਾਰਾਜ ਦਾ ਜਨਮ ਦਿਨ ਮਨਾ ਰਹੇ।
ਜਿਸ ਤਰੀਕੇ ਨਾਲ ਸਾਰੀ ਆਮ ਆਦਮੀ ਪਾਰਟੀ ਪਹੁੰਚੀ ਹੋਈ ਹੈ।
ਬਿਲਕੁਲ, ਸਾਰਾ ਲੁਧਿਆਣਾ ਸ਼ਹਿਰ ਪੱਬਾ ਭਾਰ ਹੈ। ਵਾਲਮੀਕੀ ਮਹਾਰਾਜ ਦੇ ਨਾਮ ਲੈਵਾ ਲੋਕ ਸਾਰੇ ਉਹਨਾਂ ਨੂੰ ਯਾਦ ਕਰ ਰਹੇ ਆ ਤੇ ਅੱਜ ਖੁਸ਼ੀਆਂ ਮਨਾ ਰਹੇ ਆ।
ਤਾਂ ਸਹੋਤਾ ਸਾਹਿਬ, ਅੱਜ ਜਿਸ ਤਰੀਕੇ ਨਾਲ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਭਾਰਤੀ ਵਾਲਮੀਕ ਧਰਮ ਸਮਾਜ ਭਾਰਤ ਵੱਲੋਂ 15ਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਦਰੇਸੀ ਮੈਦਾਨ ਤੋਂ ਪੁਰਾਣੀ ਸਬਜ਼ੀ ਮੰਡੀ ਚੌਂਕ, ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਮਾਤਾ ਰਾਣੀ ਚੌਂਕ, ਮਾਲੀਗੰਜ ਰਾਹੀਂ ਹੁੰਦੀ ਹੋਈ ਡਿਵੀਜ਼ਨ ਨੰਬਰ 3 ਵਿਖੇ ਪਹੁੰਚੂਗੀ। ਅੱਜ ਦੇ
ਜਿਸ ਤਰੀਕੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਵੀ ਆਏ ਸੀਗੇ, ਬੱਗਾ ਜੀ ਵੀ, ਸਾਰੇ ਐਮਐਲਏ ਇੱਥੇ ਪਹੁੰਚੇ ਹੋਏ ਸੀਗੇ। ਕਿਸ ਤਰੀਕੇ ਦਾ ਲੱਗਿਆ ਜਿੱਥੇ ਜਦੋਂ ਗੱਲਬਾਤ ਉਹਨਾਂ ਨਾਲ ਹੋਈ ਹੈ? ਆਪਣੇ ਵਿਸ਼ੇ ਦੱਸਿਓ ਉਹਨਾਂ ਨੂੰ।
ਬਹੁਤ ਵਧੀਆ ਲੱਗਿਆ ਕਿ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਅੱਜ ਭਾਵ ਸਾਹਿਬ ਪ੍ਰੋਗਰਾਮ ਸ਼ਾਮਲ ਹੋਏ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਸ਼ੋਭਾ ਯਾਤਰਾ ਕਿੱਥੋਂ ਦੀ ਕਿੱਥੇ ਤੱਕ ਕੱਢੀ ਜਾਏਗੀ?
ਇਹ ਸ਼ੋਭਾ ਯਾਤਰਾ ਸਬਜ਼ੀ ਮੰਡੀ ਚੌਂਕ, ਮਾਲੀਗੰਜ ਚੌਂਕ, ਘੰਟਾ ਘਰ ਤੋਂ ਹੁੰਦੀ ਡਿਵੀਜ਼ਨ ਨੰਬਰ 3 ਤੋਂ ਘਾਟੀ ਵਾਲਮੀਕੀ ਸੰਪੰਨ ਹੋਈ।
ਨਾਲ ਅਮਨ ਬੱਗਾ ਜੀ ਉਹਦੇ ਗੱਲਬਾਤ। ਬੱਗਾ ਸਾਹਿਬ, ਜਿਸ ਤਰੀਕੇ ਨਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ, ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜੋ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਬਾਬਾ ਦਸ ਵੱਲੋਂ ਬੜੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹਦੇ ਵਿੱਚ ਸਾਡੀ ਸਾਰੀ ਪੰਜਾਬ ਸਰਕਾਰ, ਜਿਹਦੇ ਵਿੱਚ ਸਾਡੇ ਕੈਬਨਿਟ ਮਿਨਿਸਟਰ ਔਰ ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਮਾਨਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਔਰ ਜਿੰਨੇ ਵੀ ਅਸ਼ੋਕ ਪਰਾਸ਼ਰ ਜੀ, ਮੈਡਮ ਮੇਅਰ ਔਰ ਜਿੰਨੇ ਵੀ ਸਾਰੇ ਦਰਜਾ ਬਦਰਜਾ ਮੁੰਡੀਆ ਸਾਹਿਬ, ਮੰਤਰੀ ਸਾਹਿਬ, ਉਹ ਵੀ ਪਹੁੰਚੇ ਸੀਗੇ। ਬੜੇ ਵਿਸ਼ਾਲ ਪੂਰਵਕ ਅੱਜ ਜੋ ਧਾਰਮਿਕ ਜੋ ਪ੍ਰੋਗਰਾਮ ਮਨਾਇਆ ਜਾ ਰਿਹਾ, ਮੈਂ ਆਪਣੇ ਵੱਲੋਂ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅੱਜ ਦੇ ਦਿਹਾੜੇ ਦੀ।
ਭਾਰਤੀ ਵਾਲਮੀਕੀ ਧਰਮ ਸਮਾਜ ਰਜਿਸਟਰ ਭਾਵ ਵੱਲੋਂ 15ਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਦਰੇਸੀ ਮੈਦਾਨ ਤੋਂ ਆਯੋਜਿਤ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਅਮਨ ਅਰੋੜਾ ਜੀ, ਪ੍ਰਦੀਪ ਮੁੰਡੀਆ ਸੀ, ਐਮਐਲਏ ਸਾਹਿਬਾਨ ਚੌਧਰੀ ਮਦਨ ਲਾਲ ਬੱਗਾ ਜੀ, ਅਸ਼ੋਕ ਪਰਾਸ਼ਰ ਪੱਪੂ ਜੀ, mayor doctor Pradeep, principal Inderjit Kaur ji, senior deputy mayor ਅਤੇ ਸਮੁੱਚਾ ਕੌਂਸਲ ਸਾਹਿਬਾਨ ਵੱਲੋਂ ਹਾਜ਼ਰੀ ਭਰੀ ਗਈ। ਤੇ ਅੱਜ ਭਾਰਤੀ ਵਾਲਮੀਕ ਧਰਮ ਸਭਾ ਭਾਰਤ ਵੱਲੋਂ ਸਰਕਾਰ ਤੋਂ ਮੰਗ ਕੀਤੀ ਗਈ ਕਿ ਜੋ ਵੀ ਵਾਲਮੀਕੀ ਸਮਾਜ ਦੀਆਂ ਸਮੱਸਿਆ ਨੇ ਜਾਂ ਸਫਾਈ ਕਰਮਚਾਰੀ ਜਾਂ ਮੁਲਾਜ਼ਮਾਂ ਦੀ ਸਮੱਸਿਆ ਨੇ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ। ਤੇ ਇਸ ਵਾਰੀ ਇੱਕ ਵਾਰੀ ਫੇਰ 7 ਅਕਤੂਬਰ ਨੂੰ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਪਾਵਨ ਪੁਰਬ ਦਿਵਸ ਆ ਰਿਹਾ ਵਾ, ਉਸ ਦੀ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨਵਾਦ, ਜੈ ਹਿੰਦ।
ਅੱਜ ਭਗਵਾਨ ਵਾਲਮੀਕੀ ਜੀ ਦੀ ਇੱਕ ਮਹਾਨ ਸ਼ੋਭਾ ਯਾਤਰਾ ਉਹ ਲੁਧਿਆਣਾ ਦੇ ਵਿੱਚ ਕੱਢੀ ਜਾ ਰਹੀ ਹੈ ਔਰ ਇੱਥੇ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਦੇਣ ਦੇ ਲਈ, ਵਧਾਈਆਂ ਦੇਣ ਦੇ ਲਈ ਔਰ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਅਸੀਂ ਸਾਰੇ, ਮੈਂ, ਬੱਗਾ ਜੀ, ਮੁੰਡੀਆ ਜੀ, ਪੱਪੀ ਜੀ, ਸਾਡੇ ਮੇਅਰ ਸਾਹਿਬ, ਅਸੀਂ ਸਾਰੇ ਪਹੁੰਚੇ ਹਾਂ। ਸਾਰੀ ਸੰਗਤ ਨੂੰ ਇਸ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ।
ਸਰ, ਸੋਤਾ ਜੀ ਵੱਲੋਂ ਇੰਨਾ ਵੱਡਾ ਆਰਗੇਨਾਈਜ਼ ਕਰਵਾਇਆ ਗਿਆ ਪ੍ਰੋਗਰਾਮ, ਸੋਤਾ ਜੀ ਵੱਲੋਂ ਸਾਡੇ ਬੱਗਾ ਜੀ ਨੇ ਆਸ਼ਵਾਸਨ ਦਿੱਤਾ।
ਜੀ। ਜਿਹੜੀਆਂ ਮੰਗਾਂ ਉਹਨਾਂ ਨੇ ਹੁਕਮ ਕੀਤੇ ਨੇ, ਉਹਨਾਂ ਦੇ ਵਿੱਚੋਂ ਮੇਨਲੀ ਮੁਲਾਜ਼ਮ ਪੱਕੇ ਕਰਨ ਸੀ, ਜਿਹੜੀ ਕਿ ਸਰਕਾਰ ਬਣਨ ਤੋਂ ਪਹਿਲੇ 2600 ਮੁਲਾਜ਼ਮ ਪੱਕਾ ਹੋ ਚੁੱਕਿਆ। ਹੋਰ ਵੀ ਜਿਹੜੇ ਕੋਈ ਹੋਏ ਨੇ, ਮੈਂ ਉਹ ਵੀ ਉਹਨਾਂ ਨੂੰ ਬੇਨਤੀ ਕੀਤੀ, ਸਹੋਤਾ ਜੀ ਨੂੰ ਵੀ, ਬੱਗਾ ਜੀ ਨੂੰ ਔਰ ਪੱਪੀ ਜੀ ਉਹਨਾਂ ਨੂੰ, ਕਿ ਜਿਹੜੇ ਵੀ ਮੰਗਾਂ ਹੈਗੀਆਂ, ਜਿਹੜੇ ਮਸਲੇ ਹੈਗੇ, ਉਹ ਕਦੇ ਵੀ ਕਿਸੇ ਟਾਈਮ ਵੀ ਲੈ ਕੇ ਸਾਡੇ ਕੋਲ ਚੰਡੀਗੜ੍ਹ ਆਉਣ। ਜਿਹੜੇ ਵੀ ਮਸਲੇ ਹੱਲ ਹੋ ਸਕਦੇ ਹੋਣ, ਪਹਿਲ ਦੇ ਆਧਾਰ ਦੇ ਉੱਪਰ ਕਰਾ ਕੇ ਦਿੱਤੇ ਜਾਣਗੇ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਉਹ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਦ੍ਰੇਸੀ ਮੈਦਾਨ ਦੇ ਵਿੱਚੋਂ ਭਾਰਤੀ ਵਾਲਮੀਕ ਧਰਮ ਸਮਾਜ ਵੱਲੋਂ ਅਸ਼ਵਨੀ ਸਹੋਤਾ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਬੜੇ ਵਿਸ਼ਾਲ ਪੂਰਵਕ ਨਿਕਾਲੀ ਜਾ ਰਹੀ ਹੈ। ਮੈਂ ਆਪਣੇ ਵੱਲੋਂ, ਮਾਨਯੋਗ ਐਮਐਲਏ ਬੱਗਾ ਜੀ ਵੱਲੋਂ, ਅਮਨ ਅਰੋੜਾ ਜੀ ਵੱਲੋਂ, ਉਹ ਸਮੁੱਚੀ ਪੰਜਾਬ ਸਰਕਾਰ ਵੱਲੋਂ ਜਿੱਥੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਾਂਗੇ ਕਿ ਸਾਰਿਆਂ ਦੇ ਏਦਾਂ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਦਾਂ ਰਲ ਮਿਲ ਕੇ ਤਿਉਹਾਰ ਮਨਾਉਂਦੇ।
ਦਰੇਸੀ ਤੋਂ ਸ਼ੁਰੂ ਹੋ ਕੇ ਪੁਰਾਣੀ ਸਬਜ਼ੀ ਮੰਡੀ ਚੌਂਕ, ਬਾਲੀਗੰਜ ਚੌਂਕ, ਮੀਨਾ ਬਾਜ਼ਾਰ ਚੌਂਕ ਤੋਂ ਮਾਤਾ ਰਾਣੀ ਚੌਂਕ, ਚੌੜਾ ਬਾਜ਼ਾਰ ਤੋਂ ਸਿੱਧੀ ਡਿਵੀਜ਼ਨ ਨੰਬਰ 3 ਡਿਵੀਜ਼ਨ ਤੋਂ ਘਾਟੀ ਵਾਲਮੀਕੀ ਵਿਖੇ ਸੰਪੰਨ ਹੋਈ।
ਭਗਵਾਨ ਵਾਲਮੀਕ ਜੀ ਮਹਾਰਾਜ ਦੀ ਇਹ ਸਿੱਖਿਆ ਹੈ ਕਿ ਮਿਲ ਕੇ ਰਹੋ। ਉਹਨਾਂ ਦੇ ਆਸ਼ਰਮ ਦੇ ਵਿੱਚ ਸ਼ੇਰ, ਬੱਕਰੀ, ਬਾਜ ਔਰ ਚਿੜੀਆ ਸਭ ਤੋਂ ਲੇਵਲਾ ਇੱਕ ਦੂਸਰੇ ਨੂੰ ਮਾਰਨ ਦੀ ਪ੍ਰਵਿਰਤੀ ਛੱਡ ਕੇ ਸੀ, ਸਭ ਮਿਲ ਕੇ ਰਹਿੰਦੇ ਸੀ। ਆਓ ਅੱਜ ਸੰਕਲਪ ਲਈਏ ਕਿ ਜਿਹੜਾ ਕੋਈ ਦੁਸ਼ਮਣ ਹੈ, ਉਹਨੂੰ ਵੀ ਗਲ ਪੂਰੀ ਪਾਈਏ। ਜੈ ਵਾਲਮੀਕੀ।